ਬਣਿਆ Fauja Singh Sarari। Fauja Singh Sarari ਨੇ ਜਿਹੜਾ ਆ ਖੜਾ ਹੈ ਉਹਦਾ ਚਾਚੇ ਦਾ ਮੁੰਡਾ, ਜਿਹਦਾ ਨਾਮ ਹੈ ਮੱਲ ਸਿੰਘ, ਜਿਹਦੀ ਵੱਟ ਨਾਲ ਵੱਟ ਸਾਂਝੀ ਹੈ, ਜ਼ਮੀਨ ਨਾਲ ਜ਼ਮੀਨ ਸਾਂਝੀ ਹੈ ਤੇ ਇੱਕੇ ਦਾਦੇ ਦੀ ਔਲਾਦ ਨੇ। ਇਹਨੇ ਸਭ ਤੋਂ ਵੱਧ ਜ਼ੋਰ ਲਾ ਕੇ Fauja Singh Sarari ਨੂੰ ਵੋਟਾਂ ਪਵਾ ਕੇ MLA ਬਣਵਾਇਆ ਤੇ ਹੁਣ ਜਿਹੜਾ ਇਹਦੇ ਉੱਤੇ ਤਿੰਨ ਜਿਹੜਾ ਚੋਰੀ ਦਾ ਪਰਚਾ ਕਰਾ ਦਿੱਤਾ ਗਿਆ। ਇਹਦੀ ਤੇ ਫੌਜਾ ਸਰਾਰੀ ਦੀ ਜ਼ਮੀਨ ਵੱਟ ਨਾਲ ਵੱਟ ਸਾਂਝੀ ਏ, ਮੋਟਰ ਸਾਂਝੀ ਸੀ, ਬੋਰ ਇਹਦਾ ਸੀ, ਕਨੈਕਸ਼ਨ ਫੌਜੇ ਸਰਾਰੀ ਦੇ ਭਾਈ ਦਾ ਸੀ ਤੇ ਮੋਟਰ ਤੇ ਜਿਹੜਾ ਲਾਹ ਕੇ ਲੈ ਗਏ ਨੇ ਔਰ ਪਰਚਾ ਇਹਦੇ ਉੱਤੇ ਕਰਾਤਾ ਕਿ ਇਹਨੇ ਸਾਡੀ ਮੋਟਰ ਚੋਰੀ ਕਰ ਲਈ ਏ। ਔਰ ਪਰਚਾ ਤੁਸੀਂ FIR ਪੜੋਗੇ, ਉਹਦੇ 'ਚ ਇਹ ਪਾਇਆ ਗਿਆ ਕਿ ਇਹ ਮੋਟਰ ਸਾਡੀ ਚੋਰੀ ਹੋ ਗਈ ਸੀ ਜੀ ਪਹਿਲਾਂ, ਤੇ ਬਾਅਦ 'ਚ ਇਹ ਕਹਿੰਦਾ ਜੀ ਮੈਂ ਜਿਹੜਾ ਤੁਹਾਡੀ ਜ਼ਮੀਨ ਤੇ ਕਬਜ਼ਾ ਕਰ ਲੈਣਾ। ਹੁਣ ਪੁਲਿਸ ਪ੍ਰਸ਼ਾਸਨ ਨੇ ਵੀ ਇਹ ਪਰਚਾ ਕੱਟਤਾ ਕਿ ਚੋਰੀ ਕਰ ਲਈ ਮੋਟਰ ਤੇ ਕਿ ਇਹਨੇ ਕਬਜ਼ਾ ਕਰ ਲੈਣਾ ਸੀ। ਹੁਣ ਮਾੜਾ ਜਿਹਾ ਇਹ ਦੱਸਿਓ ਵੀ ਪਿਛਲੇ 50 ਸਾਲ ਦੀ ਉਮਰ ਹੈ, 30 ਸਾਲ ਤੋਂ ਖੇਤੀ ਕਰਦੇ ਨੂੰ ਹੋ ਗਏ ਨੇ। ਫੌਜਾ ਸਰਾਰੀ ਜਿਹੜਾ ਪਹਿਲਾਂ ਨੌਕਰੀ ਕਰਦੇ ਨੇ ਬਠਿੰਡੇ 30 ਸਾਲ ਜਦੋਂ, ਉਦੋਂ ਤਾਂ ਇਹਨੇ ਕਬਜ਼ਾ ਕੀਤਾ ਨਹੀਂ ਤੇ ਹੁਣ ਜਦੋਂ ਫੌਜਾ ਬਣ ਗਿਆ MLA ਉਦੋਂ ਇਹਨੇ ਕਬਜ਼ਾ ਕਰਨਾ ਸੀ। ਮਾੜਾ ਜਿਹਾ ਸੋਚ ਕੇ ਦੱਸਿਓ। ਬਿਲਕੁਲ ਝੂਠਾ ਪਰਚਾ ਫੌਜੇ ਨੇ ਇਹਦੇ ਤੇ ਬਣਵਾਇਆ ਤੇ ਬਿਲਕੁਲ ਝੂਠਾ ਪਰਚਾ ਆਹ DSP ਦੀ ਮਨਜ਼ੂਰੀ ਨਾਲ ਇਹਦੇ ਤੇ ਹੋਇਆ। ਕਾਰਨ ਕੀ ਹੈ? ਫੌਜੇ ਸਰਾਰੀ ਦੀ ਜ਼ਮੀਨ ਇਹਦੇ ਨਾਲ ਲੱਗਦੀ, ਇਹਦੇ ਕੋਲੇ ਜ਼ਮੀਨ ਉੱਥੇ 6 ਕਨਾਲਾਂ। ਫੌਜੇ ਸਰਾਰੀ ਨੇ ਜਿਹੜੀ ਜ਼ਮੀਨ ਹੋਰ ਬਣਾ ਲਈ ਏ, ਉਹਦੇ ਕੋਲੇ 5-7 ਕਿੱਲੇ ਜ਼ਮੀਨ ਉੱਥੇ ਬਣ ਗਈ ਏ। ਤਾਂ ਜਿਹੜਾ ਚਾਹ ਪੀਣੀ ਵਾਲਾ ਡਾਇਲੌਗ ਤੁਸੀਂ ਸੁਣਿਆ ਕਿ ਰਿਸ਼ਵਤ ਲੈਂਦਾ ਮੋਟੀ, ਰਿਸ਼ਵਤ ਲੈ ਕੇ ਉਹਨੇ ਇੰਨੇ ਪੈਸੇ ਬਣਾ ਲਏ ਨੇ। ਇਹਨੂੰ ਕਹਿੰਦਾ ਕਿ ਤੇਰੀ ਜ਼ਮੀਨ ਮੇਰੀ ਪੈਲੀ ਦੇ ਨਾਲ ਲੱਗਦੀ ਏ ਤੇ ਇਹ ਜ਼ਮੀਨ ਮੈਨੂੰ ਦੇ ਦੇ। ਇਹ ਕਹਿੰਦਾ ਵੀ ਮੈਂ ਤਾਂ ਦੇਣੀ ਨਹੀਂ। ਕਹਿੰਦਾ ਤੂੰ ਪੈਸੇ ਲੈ ਲਾ। ਇਹ ਕਹਿੰਦਾ ਵੀ ਮੈਂ ਵੇਚਣੀ ਨਹੀਂ। ਤੇ ਕਹਿੰਦਾ ਫਿਰ ਜੇ ਨਹੀਂ ਵੇਚਣੀ ਤੇ ਸਾਨੂੰ ਲੈਣੀ ਆਉਂਦੀ ਏ। ਸੋ ਇਹ ਫੌਜਾ ਸਰਾਰੀ ਜਿਹੜਾ ਆ, ਸੁਣ ਲਓ ਗੁਰੂ ਸਾਹਿਬ, ਵੀ ਤੁਸੀਂ ਇਹਦੇ ਮਗਰ ਲੱਗੇ ਫਿਰਦੇ ਜੇ ਵੀ ਸਾਡਾ ਭਲਾ ਕਰੇਗਾ, ਤੇ ਜਿਹੜਾ ਆਪਦੇ ਪਰਿਵਾਰ ਤੇ ਪਰਚਾ ਕਰਾਉਂਦਾ ਉਹ ਤੁਹਾਡਾ ਕੀ ਭਲਾ ਕਰ ਦੇਗਾ? ਸਭ ਤੋਂ ਮਾੜਾ ਦੁਨੀਆ ਦਾ MLA ਕਿ ਜਿਹੜਾ ਆਪਦੇ ਪਰਿਵਾਰ ਨੂੰ ਨਹੀਂ ਬਖਸ਼ਿਆ ਜਿਹਨੇ, ਤੇ ਉਹ ਤੁਹਾਡਾ ਕੀ ਭਲਾ ਕਰੇਗਾ? ਸੋ ਮੱਲ ਸਿੰਘ ਤੇ ਝੂਠਾ ਪਰਚਾ ਵੀ ਇਹਨੇ ਕਬਜ਼ਾ ਕਰ ਲੈਣਾ ਸੀ ਜੀ, ਇਹਨੇ ਚੋਰੀ ਕੀਤੀ ਹੈ, ਜਦੋਂ ਕਿ ਦੇਸਾ ਸਿੰਘ ਫੌਜੇ ਦਾ ਭਰਾ ਮੋਟਰ ਕੱਢ ਕੇ ਲੈ ਕੇ ਗਿਆ ਹੈ ਤੇ ਉਹਦੀ ਵੀਡੀਓ ਪੁਲਿਸ ਨੂੰ ਪੇਸ਼ ਕੀਤੀ ਹੈ, ਪਰ ਫਿਰ ਵੀ ਇਹਨੂੰ 8 ਦਿਨ ਗ੍ਰਿਫਤਾਰ ਕਰਕੇ ਜੇਲ੍ਹ ਦੇ ਵਿੱਚ ਭੇਜਿਆ ਗਿਆ ਹੈ। ਦੋਸ਼ ਇਹਦਾ ਕੀ ਹੈ? ਦੋਸ਼ ਇਹਦਾ ਇਹ ਆ ਕਿ ਫੌਜੇ ਸਰਾਰੀ ਦੇ ਚਾਚੇ ਦਾ ਮੁੰਡਾ ਹੈ ਤੇ ਨਾਲ ਇਹਦੀ ਜ਼ਮੀਨ ਦਾਦੇ, ਇੱਕੋ ਦਾਦੇ ਦੀ ਔਲਾਦ ਨੇ ਤੇ ਇਹਦੀ ਜ਼ਮੀਨ ਉਹਦੀ ਵੱਟ ਨਾਲ ਸਾਂਝੀ ਲੱਗਦੀ ਏ ਤੇ ਇਹਨੇ ਵੋਟਾਂ ਜਿਹੜੀਆਂ ਫੌਜੇ ਸਰਾਰੀ ਨੂੰ ਪਵਾਈਆਂ ਨੇ ਤੇ ਫੌਜੇ ਸਰਾਰੀ ਨੂੰ MLA ਬਣਾਇਆ, ਤੇ ਇਹਦਾ ਦੋਸ਼ ਹੈ ਭਲੇ ਮਾਨਸ ਦਾ। ਸੋ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਸਾਰੇ ਲੋਕਾਂ ਨੂੰ ਇਸ MLA ਦੀ ਔਕਾਤ ਪਤਾ ਲੱਗ ਸਕੇ ਕਿ ਜਿਹਨੇ ਆਪਦੇ ਭਾਈ ਨੂੰ, ਪਰਿਵਾਰ ਨੂੰ ਨਹੀਂ ਬਖਸ਼ਿਆ, ਤੁਹਾਨੂੰ ਕੀ ਬਖਸ਼ੇਗਾ। ਧੰਨਵਾਦ ਜੀ।